ਪਈਆਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਵੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਕਰਕੇ ਧਰਮੀ ਧਾਰਨਾ ਕੀਤੀ ਹੈ। ਅਸੀਂ ਧਰਮ ਨਹੀਂ ਛੱਡ ਸਕਦੇ, ਸੀਸ ਦੇ ਸਕਦੇ ਹਾਂ।
ਸ੍ਰੀ ਅਕਾਲ। ਬਹੁਤ ਹੀ ਸਤਿਕਾਰਯੋਗ ਪੁਰਸ਼ਾਂ ਵੱਲੋਂ ਦੋ ਸ਼ਬਦ ਉਹ ਆਪ ਸੰਗਤਾਂ ਨੂੰ ਸਰਵਣ ਕਰਵਾਉਣਗੇ। ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸੱਚ।
ਵਧਾਈ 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 ਵਧਾਈ, ਸਭ ਆਜ ਵਧਾਈ ਗਈ। ਗੁਰ ਰਾਸ਼ਿਸ਼ ਕਾ ਕਾਟਾ ਨੂੰ ਫੇਰ ਬੇਨਤੀ ਕਰ ਰਿਹਾ, ਸੁਣੋ ਪਿਆਰ ਨਾਲ। ਗੁਜਰੀ ਨੂੰ ਆਖਦਾ ਜਲਾਦ ਜੋੜ ਕੇ, ਗੁਜਰੀ ਨੂੰ ਆਖਦਾ। ਬੜਾ ਵੱਡਾ ਦੁੱਖ ਉਹਨਾਂ ਨੇ ਆਪਣੇ ਦਿਲ ਦੇ ਵਿੱਚ ਛੁਪਾਇਆ ਹੋਇਆ। ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦੀ ਖਬਰ ਸੁਣ ਕੇ ਮਾਤਾ ਜੀ ਨੇ ਜਲਾਦ ਨੂੰ ਸਮਝਾਇਆ ਤਾਂ ਇਹੋ ਆਖਿਆ, ਹੋ ਕੇ ਜਲਾਦ। ਉਹ ਸਾਧ ਸੰਗਤ ਜੀ, ਗੁਰਮਤਿ ਅਨੁਸਾਰ ਪਾਪਾਂ ਦਾ ਭਾਗੀ ਹੈ। ਮਾਤਾ ਜੀ ਕੀ ਕਹਿ ਰਹੇ ਨੇ?
ਤੇ ਭਾਈ ਗੁਰਿੰਦਰ ਸਿੰਘ ਜੀ ਗੋਲਡੀ ਯੂਥ ਆਗੂ, ਉਹ ਸਾਰਿਆਂ ਨੂੰ ਲੈ ਕੇ ਸਟੇਜ ਤੇ ਪਹੁੰਚੋ ਜੀ। ਮਾ ਸੋ ਸਰਦਾਰ ਕੁਲਵੰਤ ਸਿੰਘ ਜੀ, ਸਰਦਾਰ ਮੁਖਤਿਆਰ ਸਿੰਘ ਜੀ ਉਹਨਾਂ ਦੇ ਨਾਲ ਨੇ, ਉਹਨਾਂ ਨੂੰ ਵੀ ਜਿਓ ਆਇਆਂ। ਸੋ ਮਹਾਂਪੁਰਸ਼ਾਂ ਦੇ ਕੋਲੋਂ ਸਨਮਾਨ ਵੀ ਪ੍ਰਾਪਤ ਕਰ ਲੈਣ ਜੀ। ਸੋ ਅੱਜ ਦੀ ਕਵਰੇਜ ਦੇ ਰਹੇ ਨੇ ਭਾਈ ਰਵਿੰਦਰ ਸਿੰਘ ਜੀ ਭੁੰਗਰਨੀ, ਉਹ ਵੀ ਪਹੁੰਚੇ ਨੇ ਪੱਤਰਕਾਰ। ਸੋ ਸਾਰਿਆਂ ਨੂੰ ਜੀਓ ਆਇਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਸਥਾਨ ਤੋਂ ਹਜ਼ੂਰੀ ਰਾਗੀ ਜਥਾ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਸਟੇਜ ਤੇ ਸਜ ਗਏ ਨੇ। ਸਨਮਾਨਾਂ ਤੋਂ ਬਾਅਦ ਇੱਕ ਘੰਟੇ ਦੇ ਵਾਸਤੇ ਉਹ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਰਾਹੀਂ ਗੁਰੂ ਸ਼ਬਦ ਦੇ ਨਾਲ ਜੋੜਨਗੇ। ਸੋ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਮੁਖੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ, ਜੋ ਹੈੱਡਕੁਆਟਰ ਬਜਵਾੜਾ ਉਨਾ ਰੋਡ ਹੁਸ਼ਿਆਰਪੁਰ ਹੈ। ਦੇਸ਼ ਵਿਦੇਸ਼ ਵਿੱਚ ਜਾ ਕੇ ਬਾਬਾ ਜੀ ਗੁਰਮਤਿ ਪ੍ਰਚਾਰ ਤੇ ਪ੍ਰਸਾਰ ਦੇ ਖੇਤਰ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਂਦੇ ਨੇ। ਆਪਾਂ ਪਿਛਲੇ ਸਮੇਂ ਦੇ ਦੌਰਾਨ ਵੀ ਵੇਖਿਆ, ਇੰਗਲੈਂਡ, ਕੈਨੇਡਾ, ਅਮਰੀਕਾ ਦੀ ਧਰਤੀ ਤੇ ਜਾ ਕੇ ਗੁਰਮਤਿ ਪ੍ਰਚਾਰ ਤੇ ਪ੍ਰਸਾਰ ਨੂੰ ਮੁੱਖ।
ਵੱਖ ਸ਼ਖਸੀਅਤਾਂ ਦਾ, ਸੇਵਾਦਾਰਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਸੋ ਬੇਨਤੀ ਕਰਦੇ ਹਾਂ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਆਪ ਸੰਗਤਾਂ ਨੂੰ ਹੋਏਗਾ ਰਾਗੀ ਜਥਾ।
ਪ੍ਰਭ ਗੁਨੀ ਗਹੇਰਾ, ਸ਼ਰਨ ਗਹੀ ਪ੍ਰਭ ਗੁਨੀ ਗਹੇਰਾ, ਸ਼ਰਨ ਗਹੀ ਪ੍ਰਭ ਗੁਨੀ ਗਹੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਸ਼ਰਨ ਗਹੀ ਪ੍ਰਭ ਗੁਨੀ ਗਹੇਰਾ।
ਸ਼ਰਨ ਗਹੀ ਪ੍ਰਭ ਗੁਣੀ ਗਹੇਰਾ।
ਸ਼ਰਨ ਗਹੀ ਪ੍ਰਭ ਗੁਨੀ ਗਹੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਤਰੰਗ, ਹਮ ਮੀਨ ਤੁਮਾਰੇ। ਤੂੰ ਮੇਰਾ ਤਰੰਗ, ਹਮ ਮੀਨ ਤੁਮਾਰੇ। ਤੂੰ ਮੇਰਾ ਠਾਕੁਰ, ਹਮ ਤੇਰੇ ਦੁਆਰੇ। ਤੂੰ ਮੇਰਾ
ਠਾਕੁਰ, ਹਮ ਤੇਰੇ ਦੁਆਰੇ।
ਤੂੰ ਮੇਰਾ ਠਾਕੁਰ, ਹਮ ਤੇਰੇ ਦੁਆਰੇ। ਸ਼ਰਨ ਗਹੀ ਪ੍ਰਭ ਗੁਨੀ ਗਹੇਰਾ, ਸ਼ਰਨ ਗਹੀ ਪ੍ਰਭ ਗੁਨੀ ਗਹੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਹਉ ਸੇਵਕ ਤੇਰਾ, ਹਉ ਸੇਵਕ ਤੇਰਾ, ਹਉ ਸੇਵਕ ਤੇਰਾ, ਹਉ ਸੇਵਕ ਤੇਰਾ, ਹਉ ਸੇਵਕ ਤੇਰਾ।
ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਜੀਵਨ, ਤੂੰ ਆਧਾਰ।
ਤੂੰ ਮੇਰਾ ਜੀਵਨ, ਤੂੰ ਆਧਾਰ, ਤੂੰ ਮੇਰਾ ਜੀਵਨ, ਤੂੰ ਆਧਾਰ। ਤੁਝ ਹੈ ਪੇਖ ਬਿਗਸੈ ਕੋਲਾ, ਤੁਝ ਹੈ ਪੇਖ ਬਿਗਸੈ ਕੋਲਾ, ਬਿਗਸੈ ਕੋਲਾ।
ਤੂੰ ਮੇਰਾ ਜੀਵਨ, ਤੂੰ ਆਧਾਰ। ਤੂੰ ਮੇਰਾ ਜੀਵਨ, ਤੂੰ ਆਧਾਰ। ਤੁਝੈ ਪੇਖ ਬਿਗਸੈ ਕੋ ਲਾਰ।
ਤੁਝ ਹੈ ਪੇਖ ਬਿਗਸੈ ਕੋ ਲਾਰ।
ਤੂੰ ਮੇਰਾ ਜੀਵਨ, ਤੂੰ ਆਧਾਰ। ਤੁਝੈ ਪੇਖ ਬਿਗਸੈ ਕੋ ਲਾਰ। ਸ਼ਰਨ ਗਹੀ ਪ੍ਰਭ ਗੁਨੀ ਗਹੇਰਾ। ਸ਼ਰਨ ਗਹੀ ਪ੍ਰਭ ਗੁਨੀ ਗਹੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਤੂੰ ਮੇਰਾ ਕਰਤਾ, ਹਉ ਸੇਵਕ ਤੇਰਾ। ਹਉ
ਹਉ ਸੇਵਕ ਤੇਰਾ, ਹਉ ਸੇਵਕ ਤੇਰਾ,
ਹਉ ਸੇਵਕ ਤੇਰਾ, ਹਉ ਸੇਵਕ ਤੇਰਾ।
ਹਉ ਸੇਵਕ ਤੇਰਾ, ਹਉ ਸੇਵਕ।
इन्हीं की कृपा के सदे गम है।
इन्हीं की कृपा के सजे हम है, इन्हीं की कृपा ते सजे हम है। नहीं मोसो गरीब करोड़ परे, नहीं मोसो गरीब परे। इन्हीं की कृपा के सजे हम है, इन्हीं की कृपा के सजे हम है। नहीं मोसो गरीब करोड़ परे। नहीं मोसो गरीब करोड़ परे। इन्हीं की कृपा के सजे हम हैं, इन्हीं की कृपा के सजे हम हैं। इन्हीं के प्रसाद सो विद्या लई।
ਉਹਨਾਂ ਨੂੰ ਵੀ ਸਤਿਕਾਰ ਦਿੱਤਾ ਜਾਣਾ ਹੈ। ਕਈਆਂ ਦੇ ਨਾਮ ਅਜੇ ਨਹੀਂ ਲਿਖੇ ਗਏ। ਸਾਡੇ ਬਹੁਤ ਹੀ ਸਤਿਕਾਰਯੋਗ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਸਤਿਕਾਰਯੋਗ ਸੰਤ ਅਨੂਪ ਸਿੰਘ ਜੀ ਊਨਾ ਸਾਹਿਬ ਵਾਲੇ ਅਤੇ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਮਹਾਨ ਨਾਲ ਜਾਣਿਆ ਜਾਂਦਾ ਹੈ। ਉਹਨਾਂ ਦੇ ਸਾਡੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਅਵਤਾਰ ਸਿੰਘ ਜੀ ਜੌਹਲ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਨਮਾਨ ਪ੍ਰਾਪਤ ਕਰਨ ਜੀ, ਕਿਉਂਕਿ ਪਿਛਲੇ ਦਿਨੀ ਜਦੋਂ ਕੀਰਤਨ ਦਰਬਾਰ ਹੋ ਰਿਹਾ ਸੀ, ਲਾਈਵ ਤੇ ਚੱਲ ਰਿਹਾ ਸੀ। ਮੈਂ ਲਾਈਵ ਵਾਲਿਆਂ ਦੀ ਸੇਵਾ ਬਾਰੇ ਦੱਸ ਦਿਆਂ ਕਿ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਉਸ ਵੇਲੇ ਅਮਰੀਕਾ ਦੇ ਵਿੱਚ ਸਨ। ਜਦੋਂ ਕੀਰਤਨ ਦਰਬਾਰ ਚੱਲ ਰਿਹਾ ਸੀ ਤੇ ਸਟੇਜ ਦੀ ਸੇਵਾ ਵੀ ਦਾਸ ਨਿਭਾ ਰਿਹਾ ਸੀ, ਇਹਨਾਂ ਪ੍ਰਬੰਧਕ ਵੀਰਾਂ ਨੇ ਹੁਕਮ ਲਾਇਆ ਸੀ ਤੇ ਬਾਬਾ ਜੀ ਨੇ ਉੱਥੇ ਫੋਨ ਕਰਕੇ ਹੀ ਆਪਣੀ ਜਿਹੜੀ ਹਾਜ਼ਰੀ ਹੈ ਲਗਵਾਈ। ਭਾਈ ਰਾਜਵੀਰ ਸਿੰਘ ਜੀ ਸਿੰਘਾਂ ਦੇ ਸਮੇਤ ਉੱਥੇ ਪਹੁੰਚੇ ਹੋਏ ਸਨ। ਇਹ ਬੜੀ ਵੱਡੀ ਸੇਵਾ ਹੈ ਮੀਡੀਆ ਦੀ। ਅੱਜ ਵੀ ਇਹ ਪ੍ਰੋਗਰਾਮ ਸਾਰਾ ਜੋ ਲਾਈਵ ਸਿੱਧਾ ਪ੍ਰਸਾਰਣ ਕੀਤਾ ਜਾ ਰਿਹਾ ਹੈ। ਸੋ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਜੌਹਲ, ਜੋ ਸੀਨੀਅਰ ਆਗੂ ਨੇ ਧਾਰਮਿਕ ਖੇਤਰ ਦੇ ਵਿੱਚ ਵੱਡੀਆਂ ਸੇਵਾਵਾਂ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਸੋ ਬੇਨਤੀ ਹੈ ਭਾਈ ਜਸਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਛਾਉਣੀ ਸਾਹਿਬ ਕਿ ਉਹ ਸਟੇਜ ਤੇ ਸਜ ਜਾਣ। ਹਾਂਜੀ, ਸਰਦਾਰ ਅਵਤਾਰ ਸਿੰਘ ਜੀ ਜੌਹਲ, ਮੈਂ ਜ਼ਿਕਰ ਕੀਤਾ ਹੈ, ਆਏ ਨੇ ਭਾਈ ਸਾਹਿਬ, ਸਨਮਾਨ ਪ੍ਰਾਪਤ ਕਰ ਰਹੇ ਨੇ। ਵੱਡੀਆਂ ਸੇਵਾਵਾਂ ਨੇ ਗੁਰਮਤਿ ਪ੍ਰਚਾਰ ਤੇ ਪ੍ਰਸਾਰ ਦੇ ਖੇਤਰ ਵਿੱਚ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿਕਾਰ ਕੀਤਾ ਗਿਆ। ਇੱਕੋ ਇੱਕ ਗੁਰੂ ਨਾਨਕ ਦਾ ਦਰ ਹੈ ਜਿੱਥੋਂ ਹਰ ਇੱਕ ਨੂੰ ਸਤਿਕਾਰ ਤੇ ਸਨਮਾਨ ਮਿਲਦਾ ਹੈ। ਸੋ ਸੰਗਤ ਜੀ, ਜਿਵੇਂ
ਮਹੀਨੇ ਹੈ ਤੇ ਸ਼ਹੀਦੀ ਵੀ ਇਸੇ ਮਹੀਨੇ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਅਨੰਦਪੁਰ ਸਾਹਿਬ ਦੀ ਉਸ ਧਰਤੀ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਕਿਉਂਕਿ ਸਮਾਂ ਐਸਾ ਹੈ, ਸਾਊਂਡ ਐਸੀ ਹੈ, ਇਤਿਹਾਸ ਹੈ ਐਸਾ ਹੈ, ਸ਼ਬਦ ਆਪਣੇ ਕੋਲੋਂ ਕੋਈ ਤਿਆਰ ਕਰਕੇ ਲੈ ਕੇ ਆਉਂਦਾ ਹੈ ਨਾ, ਤੇ ਉਹ ਦੁਬਾਰਾ ਉਸ ਬੈਰਾਗਮਈ ਸਮੇਂ ਵਿੱਚ ਚਲਿਆ ਜਾਂਦਾ ਹੈ, ਕਿਉਂਕਿ ਦੁੱਖ ਤੋਂ ਬਾਅਦ ਸੁੱਖ ਹੈ, ਸੁੱਖ ਤੋਂ ਬਾਅਦ ਦੁੱਖ ਹੈ। ਇਹ ਉਹ ਸਾਹਿਬਜ਼ਾਦੇ ਹਨ ਜਿਨ੍ਹਾਂ ਨੇ ਲਾਸਾਨੀ ਕੁਰਬਾਨੀ ਦੇ ਕੇ ਆਪਣੇ ਵੱਡੇ ਭਰਾਤਾ ਬਾਬਾ ਜੋਰਾਵਰ ਸਿੰਘ ਦੇ ਨਾਲ ਸਰਹੰਦ ਦੀਆਂ ਨੀਹਾਂ ਵਿੱਚ ਚਿਣਾ ਕੇ ਜਿਹਨਾਂ ਨੂੰ ਸ਼ਹੀਦ ਕੀਤਾ ਗਿਆ। ਠੰਡੇ ਬੁਰਜ ਦੇ ਅੰਦਰ। ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ, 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 ਇੱਕ ਤਸਵੀਰ ਬਣਾ ਦੇ। ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ, ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ। ਮਹਿਲਾਂ ਵਿੱਚ ਬਹਾਰ ਵੀ ਹੋਵੇ, ਮਾਂ ਗੁਜਰੀ ਪਰਿਵਾਰ ਵੀ ਹੋਵੇ, ਦਸ਼ਮੇਸ਼ ਦੇ ਸਿਰ ਤੇ ਤਾਜ ਵੀ ਹੋਵੇ, ਵਹਿੰਦਾ ਖੜਾ ਜੁਝਾਰ ਵੀ ਹੋਵੇ। ਦਸ਼ਮੇਸ਼ ਦੇ ਸਿਰ ਤੇ ਤਾਜ ਵੀ ਹੋਵੇ, ਵਹਿੰਦਾ ਖੜਾ ਜੁਝਾਰ ਵੀ ਹੋਵੇ, ਉਸੇ ਤਰ੍ਹਾਂ ਹੀ ਹੱਥ ਵਿੱਚ ਉਸ ਦੇ ਫੜੀ ਹੋਈ ਸ਼ਮਸ਼ੀਰ ਵਿਖਾ ਦੇ, ਫੜੀ ਹੋਈ ਸ਼ਮਸ਼ੀਰ ਵਿਖਾ ਦੇ। ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ, ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ। ਹੱਥੀ ਲਾਲ ਸਜਾਉਂਦੇ ਹੋਵਨ, ਥਾਪੀਆਂ ਕੰਡ ਤੇ ਲਾਂਦੇ ਹੋਵਨ, ਹੱਥੀ ਲਾਲ ਸਜਾਉਂਦੇ ਹੋਵਨ, ਥਾਪੀਆਂ ਕੰਡ ਤੇ ਲਾਂਦੇ ਹੋਵਨ। ਅਜੀਤ ਹੱਥ ਤਲਵਾਰ ਵੀ ਹੋਵੇ, ਵਹਿੰਦਾ ਖੜਾ ਜੁਝਾਰ ਵੀ ਹੋਵੇ, ਉਸ ਤਰ੍ਹਾਂ ਹੀ ਇੱਕ ਇੱਕ ਦੁਸ਼ਮਣ ਅੱਖਾਂ ਸੋਹੇ ਚੀਰ ਵਿਖਾ ਦੇ, ਅੱਖਾਂ ਸੋਹੇ ਚੀਰ ਵਿਖਾ ਦੇ। ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ, ਮੇਰੇ ਵੀਰ ਮੁਸੱਬਰਾ ਇੱਕ ਤਸਵੀਰ ਬਣਾ ਦੇ। ਬਾਰ ਬਾਰ ਕੇ ਸੁੱਤਾ ਹੋਵੇ ਕਰਜੀ ਉਤਾਰ ਕੇ, ਜੀਵੇ ਸੋਹਣਿਆ ਪਟਨੇ ਦਿਆ ਚੰਨ ਮਾਹੀਆ, ਕਿੱਦਾਂ ਬੀਤੀ ਏ ਯਾਦ।
ਜੀਵਨ ਸਫਲਾ ਕਰੀਏ। ਸਾਡਾ ਜੀਵਨ ਤਾਂ ਹੀ ਸਫਲਾ ਹੋ ਸਕਦਾ ਜੇ ਅਸੀਂ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰਾਂਗੇ। ਆਪ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲਾ ਕਰੋ। ਹੋਈਆਂ ਭੁੱਲਾਂ ਦੀ ਖਿਮਾ, ਇੰਨੀ ਹਾਜ਼ਰੀ ਦਾਸ ਦੀ ਪ੍ਰਵਾਨ ਕਰਨੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਦਾਸ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਿਆ, ਉੱਥੇ ਦਾਸ ਦੇ ਨਾਲ ਸੱਚਖੰਡ ਵਾਸੀ ਜਥੇਦਾਰ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ, ਉਹਨਾਂ ਦੇ ਸੁਪੁੱਤਰ ਐਡਵੋਕੇਟ ਸਰਦਾਰ ਹਰਦੇਵ ਸਿੰਘ ਜੀ, ਮੈਨੇਜਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਵੀ ਪਹੁੰਚੇ ਨੇ। ਉਹਨਾਂ ਦੀ ਹਾਜ਼ਰੀ ਵੀ ਆਪ ਸੰਗਤਾਂ ਨੇ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨੀ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ ਦਾ ਮਹਾਂਪੁਰਸ਼ਾਂ ਵੱਲੋਂ ਸਤਿਕਾਰ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। ਜਥੇਦਾਰ ਬਾਰ ਹਰਦੇਵ ਸਿੰਘ ਜੀ ਮੈਨੇਜਰ ਸਾਹਿਬ ਜੀ, ਉਹਨਾਂ ਦਾ ਵੀ ਸਤਿਕਾਰ ਕੀਤਾ ਗਿਆ ਹੈ। ਸਰਦਾਰ ਬਲਦੇਵ ਸਿੰਘ ਜੀ।
ਪੰਥ ਦੀਆਂ। ਸਾਰੇ ਪੜੋ ਸਿੰਘ ਗੱਜ ਕੇ ਜੀ। ਫਤਿਹ ਸਿੰਘ ਜੀ ਨੀਹਾਂ ਖਾਲਸੇ ਪੰਥ ਦੀਆਂ ਕਰ ਗਏ ਬਾਬਾ ਫਤਿਹ। ਪੜੋ ਸੰਗਤੇ। ਨੀਹਾਂ ਖਾਲਸੇ ਪੰਥ ਦੀਆਂ, ਨੀਹਾਂ ਖਾਲਸੇ ਪੰਥ ਦੀਆਂ।
ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ ਕਰ ਗਏ ਬਾਬਾ ਫਤਿਹ ਸਿੰਘ ਜੀ। ਨੀਹਾਂ ਖਾਲਸੇ ਪੰਥ ਦੀਆਂ ਪੱਕੀਆਂ ਕਰ ਗਏ ਬਾਬਾ ਫਤਿਹ ਸਿੰਘ ਜੀ। ਨੀਹਾਂ ਵਾਹ ਵਾਹ ਵਾਹ। ਪੰਥ ਦੀਆਂ ਪੱਕੀਆਂ। ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ। ਉਹ ਇਕੱਲੇ ਨੀਹਾਂ ਵਿੱਚ ਖਲੋ ਕੇ ਸ਼ਹਾਦਤ ਦਾ ਜਾਮ ਨਹੀਂ ਪੀਤਾ, ਉਹਨਾਂ ਨੇ ਪੰਥ ਨੂੰ ਦ੍ਰਿੜਤਾ ਸਿਖਾਈ ਹੈ। ਸਿਧਾਂਤ ਦ੍ਰਿੜ ਕਿਵੇਂ, ਆਪਣੇ ਵਿਸ਼ਵਾਸ ਤੇ ਦ੍ਰਿੜ ਰਹਿਣਾ ਹੈ, ਕੋਈ ਡੁਲਾ ਨਾ ਸਕੇ, ਕਿਵੇਂ ਦੇ ਵੀ ਕੋਈ ਲਾਲਚ ਦਵੇ, ਕਿਵੇਂ ਦੀਆਂ ਕੋਈ ਧਮਕੀਆਂ ਦਵੇ, ਕਿਵੇਂ ਕੋਈ ਡਰਾਉਣ ਦਾ ਯਤਨ ਕਰੇ। ਸਤਿਗੁਰਾਂ ਦੇ ਲਾਲਾਂ ਨੇ ਸਾਡੇ ਵਾਸਤੇ ਵੇਖੋ ਇੱਕ ਮਿਸਾਲ ਬਣ ਕੇ ਵਿਖਾਈ ਹੈ ਕਿ ਇਸ ਤਰੀਕੇ ਨਾਲ ਧਰਮ ਕਮਾਇਆ ਜਾ ਸਕਦਾ ਹੈ। ਇਹ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਓ ਸੱਚੇ ਪਾਤਸ਼ਾਹ ਦੇ ਆਪਾਂ ਧੀਆਂ ਪੁੱਤਰ ਬਣਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਧੰਨ ਗੁਰੂ ਗ੍ਰੰਥ ਸਾਹਿਬ ਦਸ ਪਾਤਸ਼ਾਹੀਆਂ ਦੀ ਹਾਜ਼ਰ ਨਾਜ਼ਰ ਜੋਤ ਹਨ। ਜਦੋਂ ਸਤਿਗੁਰਾਂ ਦੇ ਸਾਹਮਣੇ ਆਈਏ ਤੇ ਅਰਦਾਸ ਕਰਿਆ ਕਰੀਏ, ਸੱਚੇ ਪਾਤਸ਼ਾਹ ਬਾਬਾ ਅਜੀਤ ਸਿੰਘ ਵਰਗੇ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਰਗੇ ਤੇ ਨਹੀਂ ਬਣ ਸਕਦੇ ਸਾਡਾ ਕੋਈ। ਫਿਰ ਜਿਵੇਂ ਦਾ ਵੀ ਜਿਹਦਾ ਮਾਲਕ ਹੈ ਨਾ ਕੋਈ, ਬੁਰੇ ਭਲੇ ਹਮ ਥਾਰੇ। ਮਾਲਕ ਬਣ ਜਾ, ਗੁਰੂ ਆਪਣਾ ਬਣਾ ਲਏ, ਫਿਰ ਭੁੱਲਾਂ ਵੀ ਮਾੜੀਆਂ ਮੋਟੀਆਂ ਹੋਣ ਗੁਰੂ ਬਖਸ਼ ਲੈਂਦਾ ਹੈ। ਵਾਲੇ ਬੜੇ ਪਿਆਰ ਵਾਲੇ ਹਨ। ਸੰਤ ਬਾਬਾ ਅਮਰੀਕ ਸਿੰਘ ਜੀ ਹੁਣਾਂ ਨਾਲ ਬੜਾ ਪ੍ਰੇਮ ਸਨੇਹ ਰੱਖਦੇ ਹਨ।
ਔਰ ਇਹ ਪ੍ਰਬਲ ਤਦੀ ਹੋਵੇਗਾ ਜੇ ਕਿਤੇ ਅਸੀਂ ਗੁਰੂ ਨੂੰ ਮੰਨਦੇ ਹਾਂ ਤੇ ਹੁਣ ਅਸੀਂ ਗੁਰੂ ਦੀ ਮੰਨੀਏ। ਗੁਰੂ ਕੀ ਆਖਦਾ ਹੈ? ਭੇਜਿਆ ਸੰਸਾਰ ਤੇ ਉਸ ਜੂਨੀ ਵਿੱਚ ਪ੍ਰਵੇਸ਼ ਕਰਾ ਕੇ ਚੁਰਾਸੀ ਲੱਖ ਔਰ ਸਰਦਾਰ ਬਣਾ ਕੇ ਭੇਜਿਆ, ਤੈਨੂੰ ਮਨ ਦਿੱਤਾ ਮਨਨ ਕਰਨ ਦੇ ਲਈ, ਚਿੱਤ ਦਿੱਤਾ ਚਿੰਤਨ ਕਰਨ ਦੇ ਲਈ, ਹਿਰਦੇ ਦਿੱਤਾ ਆਰਾਧਨਾ ਕਰਨ ਦੇ ਲਈ। ਤੂੰ ਵੀ ਸੰਕੇਤ ਕਰ, ਸੰਕੋਚ ਕਰ। ਸੱਤ ਬਾਣੀਆਂ ਦਾ ਨਿਤਨੇਮੀ ਨਹੀਂ ਪੜ ਸਕਦਾ ਭਾਈ, ਜਪਜੀ ਤਾਂ ਚੱਲ। ਸਾਡੇ ਜੀਵਨ ਸੀਮਤ ਰਹਿ, ਅਸੀਂ ਆਪਣੇ ਜੀਵਨ ਤੇ ਗੁਰੂ ਚਰਨਾਂ ਨਾਲ ਜੋੜੇ ਹੋਏ ਨੇ, ਮੁਬਾਰਕਬਾਦ ਹੈ। ਤੇ ਸਾਡੀ ਨੌਜਵਾਨੀ ਹੈ, ਅੱਜ ਨੌਜਵਾਨੀ ਦੀ ਗਵਾਹੀ ਨਹੀਂ ਹੈ। ਸੇ ਜੀ ਨੌਜਵਾਨੀ ਨੂੰ ਜੀਣਾ ਨਹੀਂ ਸਿਖਾਇਆ।
ਸਤਨਾਮ। ਰੱਖੀ ਸਦਾ ਚਰਨਾਂ ਦੇ ਕੋਲ ਜੀ ਮੇਰੇ ਗੁਰੂ ਬਾਜਾਂ ਵਾਲਿਆ। ਰੱਖੀ ਸਦਾ ਚਰਨਾਂ ਦੇ ਕੋਲ ਜੀ ਮੇਰੇ ਗੁਰੂ ਬਾਜਾਂ ਵਾਲਿਆ। ਓ ਕੂਕਰਿਆ, ਅਸੀਂ ਕੂਕਰ ਹੋ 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 ਅਸੀਂ ਕੂਕਰ ਤੇਰੇ ਦਰ ਦੇ ਹਾਂ, ਬਖਸ਼ੀ ਸਭ ਗੁਨਾਹ ਦਾਤਾ।
ਤੂੰ ਲੱਖਪੁਰ ਵਾਲੇ ਢਾਡੀਆਂ ਨੂੰ ਦੇਵੀਂ ਚਰਨਾਂ ਦੇ ਵਿੱਚ ਥਾਂ ਦਾਤਾ।
ਰਿਪੂ ਦਮਣ ਦੀ, ਰਿਪੂ ਦਮਣ ਦੀ ਤੇਰੇ ਹੱਥ ਡੋਰ ਜੀ ਮੇਰੇ ਗੁਰੂ ਬਾਜਾਂ ਵਾਲਿਆ। ਰੱਖੀ ਸਦਾ ਚਰਨਾਂ ਦੇ ਕੋਲ ਜੀ ਮੇਰੇ ਗੁਰੂ ਬਾਜਾਂ ਵਾਲਿਆ। ਰੱਖੀ ਸਦਾ ਚਰਨਾਂ ਦੇ ਕੋਲ ਜੀ ਮੇਰੇ ਗੁਰੂ ਬਾਜਾਂ ਵਾਲਿਆ। ਰੱਖੀ ਸਦਾ ਚਰਨਾਂ ਦੇ ਕੋਲ ਜੀ ਮੇਰੇ ਗੁਰੂ ਬਾਜਾਂ ਵਾਲਿਆ। ਹੋ ਹੋ ਹੋ। ਆ ਆਉਂਦੀਆਂ ਦੇਖੋ, ਆ ਆਉਂਦੀਆਂ ਦੇਖੋ ਸਾਡੀਆਂ ਫੌਜਾਂ ਲਾਡਲੀਆਂ। ਆ ਆਉਂਦੀਆਂ ਦੇਖੋ ਸਾਡੀਆਂ ਫੌਜਾਂ ਲਾਡਲੀਆਂ। ਆ ਆਉਂਦੀਆਂ ਵੇਖੋ ਸਾਡੀਆਂ ਫੌਜਾਂ ਲਾਡਲੀਆਂ।
ਆ ਫਤਿਹ ਸਿੰਘ ਨੂੰ ਤੱਕ ਕੇ ਫਤਿਹ ਸਿੰਘ ਨੂੰ ਤੱਕ ਕੇ ਸਤਿਗੁਰ ਸੀ ਮੁਸਕਰਾਉਣ ਲੱਗੇ, ਹੱਸਦੇ ਹੱਸਦੇ ਮੁਖ ਚੋਂ ਸੀਏ ਬਚਨ ਲਾਉਣ ਲੱਗੇ ਹੋ, ਹੱਸਦੇ ਹੱਸਦੇ ਮੁਖ ਚੋਂ ਸੀਏ ਬਚਨ ਲਾਉਣ ਲੱਗੇ।
ਇਹ ਭੁਜੰਗ ਸਿੰਘ ਫੌਜਾਂ, ਇਹ ਭੁਜੰਗ ਸਿੰਘ ਫੌਜਾਂ ਸਾਨੂੰ ਸਭ ਤੋਂ ਲਾਡਲੀਆਂ। ਉਹ ਆਉਂਦੀਆਂ ਦੇਖੋ ਸਾਡੀਆਂ ਫੌਜਾਂ ਲਾਡਲੀਆਂ, ਉਹ ਆਉਂਦੀਆਂ ਦੇਖੋ ਸਾਡੀਆਂ ਫੌਜਾਂ ਲਾਡਲੀਆਂ।
ਹਾਂ, ਸੀਸ ਦਮਾਲਾ ਸਜਿਆ, ਸੀਸ ਦਮਾਲਾ ਸਜਿਆ ਕਹਿੰਦੇ ਸੋਹਣਾ ਲੱਗਦਾ ਹੈ, ਛੋਟਾ ਪੁੱਤ ਦਮਾਲਾ ਵੱਡਾ ਵਾਹ ਵਾਹ ਫੱਬਦਾ ਹੈ ਹੋ, ਛੋਟਾ ਪੁੱਤ ਦਮਾਲਾ ਵੱਡਾ ਵਾਹ ਵਾਹ ਫੱਬਦਾ ਹੈ।
ਉਹ ਤਾਂ ਨਿੱਕੀਆਂ ਨਿੱਕੀਆਂ ਕਰੇ, ਉਹ ਤਾਂ ਨਿੱਕੀਆਂ ਨਿੱਕੀਆਂ ਕਰੇ ਸ਼ਰਾਰਤਾਂ ਲਾਡਲੀਆਂ। ਉਹ ਆਉਂਦੀਆਂ ਦੇਖੋ ਸਾਡੀਆਂ ਫੌਜਾਂ ਲਾਡਲੀਆਂ, ਉਹ ਆਉਂਦੀਆਂ ਦੇਖੋ ਸਾਡੀਆਂ ਫੌਜਾਂ ਲਾਡਲੀਆਂ।
ਹਾਂ, ਘੁੱਟ ਕੇ ਗੁਰਾਂ ਦੇ ਫਤਿਹ ਸਿੰਘ ਨੂੰ, ਘੁੱਟ ਕੇ ਗੁਰਾਂ ਦੇ ਫਤਿਹ ਸਿੰਘ ਨੂੰ ਗਲ ਨਾਲ ਲਾਇਆ ਏ, ਗੁਰੂ ਪਿਤਾ ਨੇ ਪੁੱਤਰਾਂ ਵਾਲਾ ਲਾੜ ਲਡਾਇਆ ਏ, ਗੁਰੂ ਪਿਤਾ ਨੇ ਪੁੱਤਰਾਂ ਵਾਲਾ ਲਾੜ ਲਡਾਇਆ ਏ।
ਉਹ ਹੱਸਦੇ ਸਤਿਗੁਰ ਉਹ ਸੁਣ ਕੇ ਪੁੱਤ ਦੀਆਂ ਗੱਲਾਂ ਲਾਡਲੀਆਂ। ਹੱਸਦੇ ਸਤਿਗੁਰ ਸੁਣ ਕੇ, ਹੱਸਦੇ ਸਤਿਗੁਰ ਸੁਣ ਕੇ ਪੁੱਤ ਦੀਆਂ ਗੱਲਾਂ ਲਾਡਲੀਆਂ। ਆ ਆਉਂਦੀਆਂ ਵੇਖੋ ਸਾਡੀਆਂ ਫੌਜਾਂ ਲਾਡਲੀਆਂ, ਉਹ ਆਉਂਦੀਆਂ ਵੇਖੋ ਸਾਡੀਆਂ ਫੌਜਾਂ ਲਾਡਲੀਆਂ।
ਇੱਕ ਜੈਕਾਰਾ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਜਥੇਦਾਰ ਬਾਬਾ ਜਸਪ੍ਰੀਤ ਸਿੰਘ ਜੀ, ਉਹਨਾਂ ਦਾ ਸਤਿਕਾਰ ਕੀਤਾ ਗਿਆ ਜੀ। ਜੋ ਬਾਬਾ ਬੇਅੰਤ ਸਿੰਘ ਜੀ ਲੰਗਰਾਂ ਵਾਲੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸੰਗਤਾਂ ਦੇ ਨਾਲ ਵਿਚਾਰਾਂ ਦੀ ਇੱਕ ਪਾਸ ਪਾਸੇ ਕਰ ਲਓ, ਕਿਉਂਕਿ ਉਹ ਸੰਗਤਾਂ ਦੇ ਲਈ ਰੁਕਾਵਟ ਖੜੀ ਕਰਦੀਆਂ ਨੇ। ਸਤਿਕਾਰਯੋਗ ਪ੍ਰੋਫੈਸਰ ਰਸ ਸਿੰਘ ਜੀ ਬਲੀਨਾ ਜੀ ਦਾ ਸਤਿਕਾਰ ਕੀਤਾ ਗਿਆ ਹੈ। ਜਿਨ੍ਹਾਂ ਦੀ ਵੀ ਹੋਵੇ, ਉਹ ਇੱਧਰਲੇ ਪਾਸੇ ਸਟੋਰ ਵਾਲੇ ਪਾਸੇ ਗੱਡੀਆਂ ਖੜੀਆਂ ਨੇ, ਉਹ ਇੱਕ ਪਾਸੇ ਕਰ ਲਓ ਜੀ। ਉਹਨਾਂ ਨੇ ਕਿ ਉਹ ਸਤਿਕਾਰ ਪ੍ਰਾਪਤ ਕਰਨ ਜੀ। ਸਰਪੰਚ ਸਾਹਿਬ ਨੰਦਨ ਪਿੰਡ ਤੋਂ ਤੇ ਹਰਦਾਸਪੁਰ ਵਾਲੀਆਂ ਸੰਗਤਾਂ ਨੂੰ ਵੀ ਬੇਨਤੀ ਹੈ, ਗ੍ਰਾਮ ਵਾਲੇ ਸ਼੍ਰੀ ਹੇਮਕੁੰਟ ਸਾਹਿਬ ਤੋਂ, ਉਹ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕਰ ਰਹੇ ਜੀ। ਆਓ ਕਹਿੰਦੇ ਨੇ ਉਸ ਤਰ੍ਹਾਂ ਮਾਈਕ ਸੈੱਟ ਕਰ ਦਿਓ। ਜਿਨ੍ਹਾਂ ਦੇ ਨਾਮ ਬੋਲੇ ਗਏ ਨੇ, ਉਹ ਇੱਧਰ ਮਹਾਂਪੁਰਸ਼ਾਂ ਦੇ ਕੋਲੋਂ ਆਪਣਾ ਸਨਮਾਨ ਪ੍ਰਾਪਤ ਕਰੋ ਜੀ।
ਵਾਹਿਗੁਰੂ।
ਲਾਲ ਵੇ, ਜਿਨ੍ਹਾਂ ਚ ਸ਼ਹੀਦ ਹੋ ਗਏ ਗੋਬਿੰਦ ਲਾਲ।